ਜੇ ਮੇਰੇ ਜਾਣ ਨਾਲ ਡੱਲੇਵਾਲ ਦੀ ਜਾਨ ਬਚਦੀ ਹੈ ਤਾਂ ਕੋਈ ਗਾਲਾਂ ਕੱਢ ਲੇ, ਮੈਨੂੰ ਕੋਈ ਗੁੱਸਾ ਨਹੀਂ। ਮੇਰੇ ਜੇ ਕੋਈ ਚਾਰ ਥੱਪੜ ਵੀ ਮਾਰ ਲੇ, ਮੈਨੂੰ ਕੋਈ ਗੁੱਸਾ ਨਹੀਂ। ਮੇਰੇ ਉਸ ਭਰਾ ਦੀ ਜਾਨ ਬਚਣੀ ਚਾਹੀਦੀ ਹੈ। ਲੜਾਈ ਠੀਕ ਲੜ ਰਿਹਾ ਹੈ, ਤਰੀਕਾ ਕਿਤੇ ਕੋਈ ਕਮੀ ਰਹਿ ਗਈ, ਇਕੱਲਾ ਲੜ ਰਿਹਾ ਹੈ। ਸਾਰਿਆਂ ਦੇ ਇਕੱਠੇ ਹੋਣ ਦੀ ਲੋੜ ਹੈ। ਜੇ ਮੇਰੇ ਜਾਣ ਨਾਲ ਸਾਰਾ ਕਿਸਾਨ ਅੰਦੋਲਨ ਇਕੱਠਾ ਹੁੰਦਾ ਹੈ ਤਾਂ ਸਾਨੂੰ ਇਕੱਠੇ ਹੋ ਕੇ, ਹੁਣ ਸਮਾਂ ਐਸਾ ਆ ਗਿਆ, ਇੱਕ ਤਾਂ ਜਿਹੜਾ ਇਹ ਗਲਤਫਹਿਮੀਆਂ ਪੈਦਾ ਹੋ ਗਈਆਂ, ਲੋਕਾਂ ਨੂੰ ਪਤਾ ਨਹੀਂ ਅੰਦੋਲਨ ਟੁੱਟ ਗਿਆ, ਇਹ ਹੋ ਗਿਆ। ਕੋਈ ਅੰਦੋਲਨ ਟੁੱਟਿਆ ਨਹੀਂ। ਜਿੱਥੇ ਦੋ ਭਰਾ ਹੁੰਦੇ ਨੇ, ਉਹ ਜਾਇਦਾਦ ਵੀ ਵੰਡਦੇ ਹੁੰਦੇ ਨੇ, ਲੜਦੇ ਵੀ ਹੁੰਦੇ ਨੇ। ਜਿੱਥੇ ਭਾਂਡੇ ਦੋ ਹੋਣਗੇ, ਖੜਕਣਗੇ। ਤੇ ਵਿਚਾਰਾਂ ਦਾ ਮਤਭੇਦ ਚੱਲਦੇ ਰਹਿੰਦੇ ਨੇ, ਉਹ ਆਪਣੇ ਥਾਂ। ਅੱਜ ਸਮਾਂ ਐਸਾ ਆ ਗਿਆ, ਐਸੀ ਸਰਕਾਰ ਦੇ ਨਾਲ ਲੜਾਈ ਹੈ ਜਿਹੜੀ ਹਰ ਰੋਜ਼ ਕੋਈ ਨਾ ਕੋਈ ਨਵਾਂ ਸਿਆਪਾ ਖੜਾ ਕਰਦੀ ਹੈ, ਜਿਹੜੀ ਟੋਟਲ ਹਰ ਪਾਸੇ ਹਰ ਫੀਲਡ ਦੇ ਵਿੱਚ ਕਾਰਪੋਰੇਟਾਈਜੇਸ਼ਨ ਨੂੰ ਅੱਗੇ ਲਿਆ ਰਹੀ ਹੈ। ਬਿਜ਼ਨਸ 'ਚ ਵੀ, ਇੰਡਸਟਰੀ 'ਚ ਵੀ, ਖੇਤੀ ਤੇ ਹੁਣ ਹਮਲਾ ਹੋਇਆ ਹੋਇਆ। ਲੋੜ ਇਹ ਹੈ ਵੀ ਅਸੀਂ ਇੱਕ ਵਾਰੀ ਨਿਕਲ ਕੇ ਸਾਰੀ ਲੀਡਰਸ਼ਿਪ ਆਮ ਸਮਾਜ ਦੇ ਵਿੱਚ ਵੜ ਜਾਏ। ਜਿਵੇਂ ਪਹਿਲਾਂ ਸਾਰਾ ਸਮਾਜ ਸੀ ਉੱਥੇ, ਉਹ ਇਕੱਲੇ ਕਿਸਾਨ ਨਹੀਂ ਸੀ, ਸਾਰਾ ਸਮਾਜ ਸੀ, ਹਰ ਵਰਗ ਉੱਥੇ ਸੀ। ਉਹ ਹਰ ਵਰਗ ਨੂੰ ਲਾਮਬੰਦ ਕਰਨ ਵਾਸਤੇ ਅਸੀਂ 6 ਮਹੀਨੇ ਲਾ ਦਈਏ, ਅਸੀਂ ਬੱਸ ਕਰਾ ਦਾਂਗੇ ਮੋਦੀ ਦੀ।